ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਪਾਂ ਕਰਦੇ ਸੀਗੇ ਹੁਣ ਕੋਈ ਵੀ ਜਿਹੜਾ ਛੋਟਾ ਮੋਟਾ ਹੈਗਾ ਗਲਤੀਆਂ ਕਰਦੇ ਹਾਂ ਆਪਾਂ, ਕਿਤੇ ਆਪਾਂ ਸਿਹਾਰੀ ਦੀ ਜਗ੍ਹਾ ਲਾਂ ਲਾਉਂਦੇ ਹਾਂ ਜਾਂ ਕਿਤੇ ਬਿੰਦੀ ਵਾਲੇ ਅੱਖਰਾਂ ਦੇ ਵਿੱਚ ਜਿਹਦੇ 'ਚ ਬਿੰਦੀ ਨਹੀਂ ਲੱਗਦੀ ਉੱਥੇ ਆਪਾਂ ਬਿੰਦੀ ਲਾ ਦਿੰਨੇ ਆ। ਉਹ ਕੀਤੇ ਸੀ ਆਪਾਂ ਪਹਿਲਾਂ। ਤੇ ਅੱਜ ਆਪਾਂ ਕਰਨਾ ਕਿਹੜੇ ਜਿਹੜੇ ਸ਼ਬਦ ਨੇ ਜਿਨ੍ਹਾਂ ਦੇ ਵਿੱਚ ਆਪਾਂ ਲਾਂ ਨਹੀਂ ਲਾਉਣੀ ਹੈਗੀ, ਸਿਹਾਰੀ ਲਾਉਣੀ ਹੈ। ਇਹ ਉਹ ਸ਼ਬਦ ਹੁੰਦੇ ਨੇ ਜਿਨ੍ਹਾਂ ਦੇ ਵਿੱਚ ਅਗਲਾ ਅੱਖਰ ਹਾਹਾ ਹੋਵੇ ਤੇ ਪਹਿਲੇ ਅੱਖਰ ਨੂੰ ਲਾਂ ਲੱਗੀ ਹੋਵੇ। ਇਸ ਗੱਲ ਦਾ ਧਿਆਨ ਰੱਖਣਾ। ਤੇ ਉਹ ਹੁਣ ਜਿਹੜੀ ਭਾਸ਼ਾ ਹੈ ਉਹ ਵਗਦਾ ਦਰਿਆ ਏ, ਬਦਲਦੀ ਰਹਿੰਦੀ ਹੈ ਇਹ। ਇਸ ਕਰਕੇ ਆਪਾਂ ਕੀ ਕਰਨਾ ਹੁਣ ਦੇਖਣਾ ਹੈ ਕਿ ਕੀ ਉਹਦੇ ਵਿੱਚ ਤਬਦੀਲੀਆਂ ਆਉਂਦੀਆਂ ਨੇ ਭਾਸ਼ਾ ਦੇ ਵਿੱਚ, ਕਿਉਂਕਿ ਵਗਦੀ ਚੀਜ਼ ਹੈ ਜਿਹੜੀ ਚੱਲਦੀ ਆ ਉਹਦੇ ਵਿੱਚ ਤਬਦੀਲੀਆਂ ਆਉਂਦੀਆਂ ਹੀ ਆਉਂਦੀਆਂ ਨੇ। ਇਸੇ ਤਰ੍ਹਾਂ ਭਾਸ਼ਾ ਦੇ ਵਿੱਚ ਵੀ ਤਬਦੀਲੀਆਂ ਆਉਂਦੀਆਂ ਨੇ। ਤੇ ਹੁਣ ਕੀ ਚੱਲਦਾ, ਪਹਿਲਾਂ ਕੀ ਨਹੀਂ ਸੀ ਹੁੰਦਾ, ਉਹ ਆਪਾਂ ਸਾਰਾ ਦੇਖਣਾ। ਕੇਂਦਰੀ ਬੋਲੀ ਦੇ ਅਨੁਸਾਰ ਚੱਲਣਾ ਹੈ ਆਪਾਂ। ਕੇਂਦਰੀ ਬੋਲੀ ਦੇ ਵਿੱਚ ਕੀ ਹੈਗਾ ਤੇ ਉਸੇ ਅਨੁਸਾਰ ਮੈਂ ਤੁਹਾਨੂੰ ਸਿਖਾ ਰਹੀ ਹਾਂ ਸਾਰਾ ਕੁਝ। ਤੇ ਅੱਜ ਆਪਾਂ ਆ ਗਏ ਜਿਹੜੇ ਅੱਖਰਾਂ ਦੇ ਵਿੱਚ ਪਹਿਲੇ ਅੱਖਰ ਤੇ ਲਾਂ ਲੱਗੀ ਹੋਵੇ ਤੇ ਅਗਲਾ ਅੱਖਰ ਹਾਹਾ ਹੋਵੇ, ਉਹਦੇ ਵਿੱਚ ਸਿਹਾਰੀ ਦੀ ਵਰਤੋਂ ਹੁੰਦੀ ਹੈ। ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਦਾ ਹੋਵੇਗਾ। ਜੇ ਚੰਗਾ ਲੱਗਦਾ ਹੋਵੇ ਤਾਂ ਲਾਈਕ ਜ਼ਰੂਰ ਕਰਿਆ ਕਰੋ ਤੇ ਚੈਟ ਕਰਿਆ ਕਰੋ, ਦੱਸਿਆ ਕਰੋ ਕਿ ਸਾਨੂੰ ਕੀ ਚੰਗਾ ਲੱਗਦਾ। ਜੇ ਕੁਝ ਗਲਤ ਹੁੰਦਾ ਤਾਂ ਉਹ ਵੀ ਦੱਸਿਆ ਕਰੋ, ਕਿਉਂਕਿ ਤਾਂ ਹੀ ਪਤਾ ਲੱਗਦਾ ਫਿਰ ਵੀ ਕੀ ਆਪਾਂ ਨੂੰ ਉਹਦੇ ਵਿੱਚ ਸੁਧਾਰ ਕਰਨਾ, ਕੀ ਨਹੀਂ ਕਰਨਾ ਹੈਗਾ। ਇਸ ਕਰਕੇ ਆਪਣਾ ਨਾਲ ਆਪਣੀ ਦਿਆ ਕਰੋ, ਆਪਣੇ ਜਿਹੜੇ ਹੈਗੇ ਤੁਹਾਡੇ ਵਿਊਜ਼ ਕੀ ਨੇ, ਤੁਸੀਂ ਕੀ ਹੋਰ ਸਿੱਖਣਾ ਚਾਹੁੰਦੇ ਹੋ ਤੇ ਕੀ ਹੋਰ ਜ਼ਿਆਦਾ ਵਧੀਆ ਕਰਿਆ ਜਾ ਸਕਦਾ। ਇਹਦੇ ਵਿੱਚ ਹੈਗਾ ਪਹਿਲਾ ਸ਼ਬਦ ਸਿਹਤ। ਹੁਣ ਪਹਿਲੇ ਅੱਖਰ ਨੂੰ ਲੱਗਿਆ ਹੋਇਆ, ਲਾਂ ਲੱਗੀ ਹੋਈ ਹੈ ਤੇ ਉਦੋਂ ਅਗਲਾ ਅੱਖਰ ਹਾਹਾ ਹੈ। ਉਹ ਤੋਂ ਬਾਅਦ ਅਗਲੇ ਵਾਲੇ ਦਾ ਕੋਈ ਚੱਕਰ ਨਹੀਂ ਹੈ, ਸਿਰਫ ਆਪਾਂ ਇਹ ਦੋ ਦੇਖਣੇ ਨੇ। ਇਹਦੀ ਆਪਾਂ ਹੁਣ ਕੀ ਤਬਦੀਲੀ ਹੋ ਗਈ? ਲਾਂ ਦੀ ਜਗ੍ਹਾ ਤੇ ਉਸੇ ਅੱਖਰ ਨੂੰ ਸਿਹਾਰੀ ਲੱਗਣ ਲੱਗ ਗਈ। ਧਿਆਨ ਰੱਖਣਾ ਜੇ ਅਗਲਾ ਅੱਖਰ ਹਾਹਾ ਹੈ ਤਾਂ। ਸਿਹਰਾ, ਸਿਹਰਾ ਹੁਣ ਆਪਾਂ ਸਿਹਾਰੀ ਦੇ ਨਾਲ ਲਿਖਣਾ। ਕਿਹੜਾ, ਕਿਹੜਾ ਵੀ ਸਿਹਾਰੀ ਦੇ ਨਾਲ ਲਿਖਿਆ ਜਾਂਦਾ ਹੈ। ਬਸ ਇਹ ਧਿਆਨ ਰੱਖਣਾ ਜੇ ਅਗਲਾ ਅੱਖਰ ਹਾਹਾ ਹੈ ਤੇ ਪਹਿਲੇ ਨੂੰ ਲਾਂ ਲੱਗੀ ਹੋਈ ਹੈ ਤਾਂ ਉਹਨੂੰ ਕਿਹਦੇ ਵਿੱਚ ਬਦਲ ਦੇਣਾ ਆਪਾਂ? ਸਿਹਾਰੀ ਦੇ ਵਿੱਚ ਬਦਲ ਦੇਣਾ, ਤਾਂ ਉਹ ਆਪਣੀ ਭਾਸ਼ਾ ਜਿਹੜੀ ਉਹ ਠੀਕ ਹੋ ਜਾਏਗੀ। ਕਿਹੜਾ, ਰੇਹੜਾ, ਰੇਹੜਾ, ਮਿਹਣਾ, ਮੰਮੇ ਨੂੰ ਲਾਵਾਂ ਲੱਗੀ ਹੋਈ ਹੈ ਇੱਥੇ, ਇੱਥੇ ਮੰਮੇ ਨੂੰ ਸਿਹਾਰੀ ਲੱਗੇਗੀ, ਮਿਹਣਾ। ਵਿਹਲਾ, ਵਾਵੇ ਨੂੰ ਲਾਂ ਲੱਗੀ ਹੋਈ ਹੈ ਜਿਹੜੀ, ਉਹ ਸਿਹਾਰੀ, ਵਿਹਲਾ। ਬਿਹਤਰ, ਲਾਂ ਨੂੰ ਸਿਹਾਰੀ ਚ ਬਦਲ ਦੇਣਾ। ਜੇਹਲਮ, ਜੱਜੇ ਨੂੰ ਸਿਹਾਰੀ, ਹਾਹਾ ਲੱਲਾ ਮੰਮਾ। ਮਿਹਨਤ, ਸਿਰਫ ਇਹ ਪਹਿਲੇ ਹੀ ਦੋ ਅੱਖਰ ਦੇਖਣੇ ਨੇ ਆਪਾਂ, ਜੇ ਹਾਹਾ ਹੈ ਤਾਂ ਚੇਂਜ ਕਰਨਾ ਹੈ ਅਗਲਾ ਅੱਖਰ, ਜੇ ਹਾਹਾ ਨਹੀਂ ਹੈ ਫੇਰ ਨਹੀਂ ਚੇਂਜ ਹੁੰਦਾ, ਇਸ ਗੱਲ ਦਾ ਧਿਆਨ ਰੱਖਣਾ। ਮਿਹਨਤ, ਮੰਮੇ ਨੂੰ ਸਿਹਾਰੀ ਨਾਲ ਪੈਂਦਾ ਹੁਣ, ਹਾਹੇ ਨਾਲ ਨਹੀਂ, ਲਾਂ ਨਾਲ ਨਹੀਂ ਪੈਂਦਾ। ਮਿਹਰ, ਮੰਮੇ ਨੂੰ ਸਿਹਾਰੀ ਨਾਲ ਪੈਂਦਾ, ਮੰਮੇ ਨੂੰ ਸਿਹਾਰੀ ਹਾਹਾ, ਮਿਹਰ ਭਰਿਆ ਹੱਥ ਰੱਖਣਾ, ਮਿਹਰਬਾਨੀ। ਮਿਹਰਬਾਨੀ, ਮੰਮੇ ਨੂੰ ਸਿਹਾਰੀ ਹਾਹਾ ਰਾਰਾ ਬੱਬੇ ਨੂੰ ਕੰਨਾ, ਮਿਹਰਬਾਨੀ। ਮਿਹਦਾ, ਮੰਮੇ ਨੂੰ ਸਿਹਾਰੀ ਹਾਹਾ ਦੱਦੇ ਨੂੰ ਕੰਨਾ, ਮਿਹਦਾ। ਵਿਹੜਾ, ਵਾਵੇ ਨੂੰ ਸਿਹਾਰੀ ਹਾਹਾ ਰਾੜੇ ਨੂੰ ਕੰਨਾ, ਵਿਹੜਾ। ਜਿਹਾ, ਜਿਹਾ ਹੁਣ ਆਪਾਂ ਸਿਹਾਰੀ ਨਾਲ ਲਿਖਦੇ ਹਾਂ, ਜੱਜੇ ਨੂੰ ਸਿਹਾਰੀ ਹਾਹੇ ਨੂੰ ਕੰਨਾ। ਪਹਿਲਾਂ ਜੱਜੇ ਨੂੰ ਲਾਵਾਂ ਲਿਖਿਆ ਜਾਂਦਾ ਸੀ, ਗੁਰਬਾਣੀ ਦੇ ਵਿੱਚ ਦੇਖਿਓ, ਜ਼ਿਆਦਾਤਰ ਜਿਹੜੇ ਸ਼ਬਦ ਨੇ ਉਹ ਜੱਜੇ ਨੂੰ ਲਾਵਾਂ ਦੇ ਨਾਲ ਮਿਲਣਗੇ ਆਪਾਂ ਨੂੰ। ਜਿਹੜਾ, ਜੱਜੇ ਨੂੰ ਸਿਹਾਰੀ ਹਾਹਾ ਡਾੜੇ ਨੂੰ ਕੰਨਾ, ਜਿਹੜਾ ਸਿਹਾਰੀ ਨਾਲ ਲਿਖਿਆ ਜਾਂਦਾ ਹੈ ਵੀ। ਦੇਹਾਤ, ਦੇਹਾਤ ਹੁੰਦਾ ਪੇਂਡੂ ਇਲਾਕੇ ਨੂੰ ਕਹਿੰਦੇ ਨੇ ਦੇਹਾਤ ਹੈ ਇਹ। ਦੇਹਾਤ ਵੀ ਦੱਦੇ ਨੂੰ ਸਿਹਾਰੀ ਨਾਲ ਲਿਖਿਆ ਜਾਂਦਾ ਹੈ। ਦੇਹਾਂਤ, ਦੇਹਾਂਤ ਹੁੰਦਾ ਮ੍ਰਿਤਿੂ ਹੋ ਜਾਣੀ, ਇਹ ਵੀ ਦੱਦੇ ਨੂੰ ਸਿਹਾਰੀ ਨਾਲ ਲਿਖਿਆ ਜਾਂਦਾ। ਇਹ ਸੀਗੇ ਸ਼ਬਦ ਜਿਨ੍ਹਾਂ ਦੇ ਵਿੱਚ ਜੇ ਅਗਲਾ ਅੱਖਰ ਹਾਹਾ ਹੈ, ਪਹਿਲੇ ਅੱਖਰ ਨੂੰ ਲਾਂ ਲੱਗੀ ਹੋਈ ਹੈ, ਤਾਂ ਉਹ ਕੀ ਤਬਦੀਲੀ ਹੋ ਗਈ ਹੁਣ? ਸਿਹਾਰੀ ਦੇ ਵਿੱਚ ਤਬਦੀਲ ਹੋ ਗਏ। ਤੇ ਐਵੇਂ ਦੇ ਜੇ ਕੋਈ ਹੋਰ ਸ਼ਬਦ ਹੈਗੇ ਤਾਂ ਚੈਟ ਦੇ ਵਿੱਚ ਲਿਖੋ। ਜੇ ਕੋਈ ਹੋਰ ਸ਼ਬਦ ਤੁਹਾਡੀ ਜਾਣਕਾਰੀ ਦੇ ਵਿੱਚ ਜੇ ਕੋਈ ਹੋਰ ਸ਼ਬਦ ਹੈਗੇ ਨੇ ਤਾਂ ਉਹ ਚੈਟ ਦੇ ਵਿੱਚ ਲਿਖੋ। ਇਸ ਤੋਂ ਬਾਅਦ ਆਪਾਂ ਕਰਾਂਗੇ ਜਿਹੜਾ ਸਿਹਾਰੀ ਜੇ ਲੱਗਿਆ ਹੋਵੇ ਦੁਲਾਵਾਂ ਕਿਸੇ ਅੱਖਰ ਨੂੰ, ਤੇ ਉਹ ਅਗਲੇ ਸਿਹਾਰੀ ਦੇ ਵਿੱਚ ਬਦਲ ਜਾਂਦਾ। ਪਹਿਲੇ ਅੱਖਰ ਨੂੰ ਦੁਲਾਂ ਲੱਗੀ ਹੋਵੇ ਤਾਂ ਉਹਦੇ ਅਗਲੇ ਜਾ ਕੇ ਅੱਖਰ ਨੂੰ ਸਿਹਾਰੀ ਲੱਗ ਜਾਂਦੀ ਹੈ। ਉਹ ਆਪਾਂ ਕੱਲ੍ਹ ਕਰਾਂਗੇ। ਤੇ ਐਵੇਂ ਦੇ ਹੀ ਹੋਰ ਵੀ ਤਬਦੀਲੀਆਂ ਵਾਲੇ ਸ਼ਬਦ ਹੈਗੇ ਨੇ। ਇਸ ਤੋਂ ਬਾਅਦ ਪਹਿਲਾਂ ਆਪਾਂ ਕੀਤੇ ਸੀਗੇ ਬਈ ਸੱਸਾ ਜਿਹੜਾ ਉਹ ਬਿੰਦੀ ਵਾਲਾ ਕਿੱਥੇ ਪੈਂਦਾ ਤੇ ਕਿੱਥੇ ਹਟ ਗਿਆ। ਤੇ ਉਹ ਤੋਂ ਪਹਿਲਾਂ ਵੀ ਆਪਾਂ ਕੀਤੇ ਸੀ ਅੱਧਕ ਦੇ ਨਾਲ ਉਚਾਰਨ ਦੇ ਵਿੱਚ ਕੀ ਕੀ ਫਰਕ ਪੈਂਦਾ। ਇੱਕ ਬਿੰਦੀ ਵਾਲਾ ਸੱਸਾ ਤੇ ਇੱਕ ਛੱਛੇ ਦੇ ਵਿੱਚ ਵੀ ਫਰਕ ਹੈ। ਬਿੰਦੀ ਵਾਲਾ ਸੱਸਾ ਕਿੱਥੇ ਪੈਂਦਾ ਤੇ ਇਹ ਛੱਛਾ ਕਿੱਥੇ ਪੈਂਦਾ, ਇਹ ਵੀ ਆਪਾਂ ਕਰਾਂਗੇ। ਇਹ ਛੋਟੇ ਛੋਟੀਆਂ ਹੈਗੀਆਂ ਨੇ ਗੱਲ, ਹੁੰਦੀਆਂ ਨੇ ਚੀਜ਼ਾਂ, ਪਰ ਇਹਨਾਂ ਦੇ ਮਾਇਨੇ ਵੱਡੇ ਨੇ। ਜੇ ਆਪਾਂ ਦੂਜਾ ਕੋਈ ਅੱਖਰ ਪਾ ਦਈਏ ਤਾਂ ਉਹ ਕੀ ਹੁੰਦਾ ਫਿਰ? ਬਿਲਕੁਲ ਹੀ ਬਦਲ ਜਾਂਦਾ।
ਜਿਵੇਂ ਆਪਾਂ ਵਿਸ਼ਾ ਪੜ੍ਹਦੇ ਹਾਂ ਆਪਾਂ, ਅਰਥ ਵੀ ਬਦਲ ਜਾਂਦੇ ਨੇ। ਹੁਣ ਇਹਦੀ ਜਗ੍ਹਾ ਆਪਾਂ ਵਿਸ਼ਾ, ਇਹ ਵਿਸ਼ਾ ਹੋ ਗਿਆ ਮਜ਼ਮੂਨ, ਸਬਜੈਕਟ, ਤੇ ਇਹ ਵਿਛਾ ਹੋ ਗਿਆ ਵਿਛਾ ਦੇ, ਕਿਸੇ ਚੀਜ਼ ਨੂੰ ਵਿਛਾ ਦੇਣਾ। ਠੀਕ ਹੈ, ਹੁਣ ਇੱਕ ਉਹਦੇ ਨਾਲ ਆਵਾਜ਼ ਥੋੜੀ ਜਿਹੀ ਫਰਕ ਪੈਂਦਾ, ਉਚਾਰਨ ਫਰਕ ਪੈਂਦਾ ਤੇ ਅਰਥ ਬਿਲਕੁਲ ਉਲਟ ਹੋ ਜਾਂਦਾ। ਐਵੇਂ ਦੇ ਹੀ ਸ਼ਬਦ ਆਪਾਂ ਪਹਿਲਾਂ ਕਰ ਚੁੱਕੇ ਹਾਂ, ਜੇ ਕਿਸੇ ਨੇ ਨਹੀਂ ਦੇਖੇ ਹੈਗੇ ਤਾਂ ਉਹ ਪਿਛਲੀਆਂ ਵੀਡੀਓ 'ਚ ਦੇਖ ਲਿਓ, ਤਾਂ ਜੋ ਜਿਹੜਾ ਸਾਰੀਆਂ ਜੋ ਵੀ ਆਪਾਂ ਕਰ ਰਹੇ ਹਾਂ ਉਹ ਸਾਰਾ ਤੁਹਾਨੂੰ ਨਾਲ ਦੀ ਨਾਲ ਕਲੀਅਰ ਹੁੰਦਾ ਜਾਵੇ, ਕਿਉਂਕਿ ਕਲੀਅਰ ਹੋ ਜਾਏਗਾ, ਪੱਕਾ ਹੋ ਜਾਏਗਾ, ਫਿਰ ਗਲਤੀਆਂ ਦੇ ਚਾਂਸ ਘੱਟ ਜਾਂਦੇ ਨੇ। ਆਪਾਂ ਕੀ ਕਰਨਾ, ਜਦੋਂ ਵੀ ਕੋਈ ਵੀ ਭਾਸ਼ਾ ਸਿੱਖਣੀ ਹੈ ਤਾਂ ਉਹਦੇ ਵਿੱਚ ਆਪਾਂ ਗਲਤੀਆਂ ਹੀ ਘਟਾਉਣੀਆਂ ਨੇ। ਗਲਤੀਆਂ ਉਦੋਂ ਘਟਣਗੀਆਂ ਜਦੋਂ ਆਪਾਂ ਨੂੰ ਸਾਰੇ ਨਿਯਮ ਪਤਾ ਲੱਗ ਜਾਣਗੇ। ਇਹ ਛੋਟੇ ਛੋਟੇ ਨਿਯਮ ਹੀ ਨੇ। ਤੇ ਦੇਖੋ, ਜੇ ਕੋਈ ਹੋਰ ਸ਼ਬਦ ਬਣਦੇ ਨੇ ਤਾਂ ਲਿਖੋ ਜ਼ਰੂਰ ਚੈਟ ਦੇ ਵਿੱਚ, ਜਿਨ੍ਹਾਂ ਦੇ ਵਿੱਚ ਲਾਂ ਤੋਂ ਸਿਹਾਰੀ ਬਣਦੀ ਹੈ ਉਹ ਵਾਲੇ। ਤੇ ਥੋੜੇ ਜਿਹੀ ਆਪਣਾ ਕੰਮ ਇਹ ਰਹਿ ਗਿਆ ਸ਼ਬਦ, ਉਸ ਤੋਂ ਬਾਅਦ ਫਿਰ ਆਪਾਂ ਨਾਮ ਪੜਨਾਮ ਚੀਜ਼ਾਂ ਵਗੈਰਾ ਜਿਹੜੀਆਂ ਹੈਗੀਆਂ ਨੇ, ਵਿਆਕਰਨ ਆਉਂਦੀ ਆ, ਉਹ ਕਰਾਂਗੇ। ਜੇ ਚੰਗਾ ਲੱਗਦਾ ਤਾਂ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ। ਚੈਟ ਦੇ ਵਿੱਚ ਲਿਖੋ ਕੁਛ ਨਾ ਕੁਛ, ਮੈਨੂੰ ਪਤਾ ਲੱਗੇ ਵੀ ਤੁਹਾਨੂੰ ਚੰਗਾ ਲੱਗਦਾ ਤੇ ਤੁਹਾਨੂੰ ਸਮਝ ਲੱਗਦੀ ਹੈ ਜੋ ਵੀ ਆਪਾਂ ਕਰਦੇ ਹਾਂ ਕੰਮ। ਸਾਰਿਆਂ ਦਾ ਮੇਰੇ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਇਸ ਤੋਂ ਬਾਅਦ ਆਪਾਂ ਕਰਨਾ ਦਲਾਂ ਲੱਗੀ ਹੋਵੇ ਤੇ ਅਗਲੇ ਅੱਖਰ ਨੂੰ ਜਾ ਕੇ ਸਿਹਾਰੀ ਲੱਗ ਜਾਂਦੀ ਹੈ। ਜੇ ਤੁਹਾਨੂੰ ਕੁਝ ਹੋਰ ਕਰਨਾ, ਕੋਈ ਚੀਜ਼ ਨਹੀਂ ਸਮਝ ਲੱਗੀ ਪਿਛਲੀਆਂ ਦੇਖ ਕੇ ਵੀਡੀਓ 'ਚ, ਤਾਂ ਕਮੈਂਟ ਕਰਕੇ ਦੱਸਿਓ ਜ਼ਰੂਰ, ਫਿਰ ਆਪਾਂ ਉਵੇਂ ਕਰ ਲਾਂਗੇ। ਮੇਰੇ ਨਾਲ ਜੁੜਦੇ ਹੋ ਤੁਸੀਂ, ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਦਾ ਹੋਵੇਗਾ ਤੇ ਜ਼ਰੂਰ ਕੁਝ ਨਾ ਕੁਝ ਸਿੱਖਣ ਨੂੰ ਮਿਲਦਾ ਹੋਵੇਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।